ਨਿਸ਼ਾਨਦੇਹੀ ਵਾਸਤੇ ਤਾਂ ਜਿਹੜਾ ਆਪਣਾ ਨੱਕਾ ਨਿਕਲਦਾ, ਉਹ ਕਿੱਲੇ ਵੱਟ ਤੇ ਆ ਕੇ ਨਿਕਲਦਾ, ਸਾਡਾ ਨਕਸ਼ਾ ਪਹਿਲਾਂ ਬਣਿਆ ਹੋਇਆ।
ਨਹੀਂ। ਹਾਂ, ਉਹ ਨਕਸ਼ੇ ਤੇ ਨਿਕਲਦਾ, ਪਰ ਮੌਜੂਦਾ ਸਿਚੁਏਸ਼ਨ ਕੀ ਹੈ, ਉਸ ਤੋਂ ਨੈਕਸਟ ਕਿੱਲੇ ਦੀ ਗੱਲ ਕਰਦਾ ਮੈਂ। ਉਹ ਉੱਥੇ ਤਾਂ ਠੀਕ ਹੀ ਆ ਰਿਹਾ, ਉਸ ਤੋਂ ਅੱਗੇ ਸਾਡੀ ਪੌਦ ਬੀਜੀ ਹੋਈ ਹੈ।
ਨਹੀਂ, ਪਤਾ ਕੀ ਚੱਕਰ ਆ,
ਜਿਹੜਾ ਰੁੱਖ ਨੇ ਲੱਗੇ ਹੋਏ।
ਉਹ ਜਿੱਦਣ ਐਕਸੀਅਨ ਸਾਹਿਬ ਨੇ ਫੈਸਲਾ ਦਿੱਤਾ, ਉਹ ਤੋਂ ਬਾਅਦ ਬਣਾਇਆ ਤੁਸੀਂ, ਉਦੋਂ ਮੌਕੇ ਤੇ ਕੁਝ ਨਹੀਂ ਸੀਗਾ।
ਮੌਕੇ ਤੇ ਫਿਰ ਤੁਹਾਡੇ ਕੋਲ ਜਿਹੜੀ ਨਿਸ਼ਾਨਦੇਹੀ ਹੈ, ਸਾਨੂੰ ਵਿਖਾਓ। ਜੇ ਨਿਸ਼ਾਨਦੇਹੀ ਤੁਸੀਂ ਲਈ ਹੈ ਉਸ ਤੋਂ ਪਹਿਲਾਂ ਤਾਂ ਸਾਨੂੰ ਪਤਾ ਤਾਂ ਹੋਏ ਨਾ।
ਨਹੀਂ, ਨਿਸ਼ਾਨਦੇਹੀ
ਵੀ ਮੌਕੇ ਤੇ ਖਾਲ ਦੇਣਾ ਹੈ, ਉਹਦੇ ਤੇ ਨਿਸ਼ਾਨਦੇਹੀ ਤਾਂ ਹੋਏਗੀ ਨਾ ਵੀ ਐਸ ਕਿੱਲੇ ਚੋਂ ਅੱਗੇ ਖਾਲ ਜਿੱਥੇ ਵੀ ਜਾਏਗਾ।
ਹਾਂਜੀ।
ਐਟਲੀਸਟ ਇਹ ਤਾਂ ਪਤਾ ਹੈ ਨਾ ਕਿੱਲੇ ਨੰਬਰ, ਕਿੱਲੇ ਦੇ ਕਿਹੜੇ ਕਿੱਲੇ ਦੇ ਕਿਹੜੀ ਵੱਟ ਨਾਲ ਕਿਹੜਾ ਰਕਬਾ ਹੋਏਗਾ। ਉਹਦੇ 'ਚ ਤਾਂ ਸਿੱਧਾ ਲਿਖਤਾ ਵੀ 138 ਦਾ ਜਿਹੜਾ ਵੀ ਇਹ ਕਿੱਲਾ ਹੈ।
8/1, ਹਾਂਜੀ।
ਹਾਂਜੀ, ਉਹ 8/1 ਸ਼ਾਇਦ। ਉਹਦੀ ਉੱਤਰੀ ਵੱਟ ਦੇ ਨਾਲ ਇੱਕ ਕਰਮ। ਹੁਣ ਕਰਮ ਦੀ ਕੀ ਡੈਫੀਨੇਸ਼ਨ ਹੈ ਜੀ? ਕਰਮ ਤਾਂ ਇੱਕ ਬੰਦੇ ਦੀ 4 ਫੁੱਟ ਦੀ ਵੀ ਹੈ, ਇੱਕ ਬੰਦੇ ਦੀ 6 ਫੁੱਟ ਦੀ ਵੀ ਹੈ, ਜਿਵੇਂ ਦੀ ਹਾਈਟ ਹੋਏ। ਚਲੋ, ਉਹ ਵੀ ਤੁਹਾਡੀ ਮੰਨ ਲਈ ਵੀ 31 ਕਰਮਾਂ ਲੰਮਾ। ਫਿਰ ਉਸ ਜਗ੍ਹਾ ਦੀ ਨਿਸ਼ਾਨਦੇਹੀ ਕਰਕੇ ਤੁਸੀਂ ਜ਼ਰੂਰ, ਅਸੀਂ ਤੁਹਾਡੇ ਨਾਲ ਕੋਈ ਬਹਿਸ ਨਹੀਂ ਕਰ ਸਕਦੇ। ਅਸੀਂ ਤਾਂ ਇਹ ਕਹਿੰਦੇ ਹਾਂ ਉਹਦੀ ਨਿਸ਼ਾਨਦੇਹੀ ਕਰਕੇ ਸਾਨੂੰ ਉਹ ਜਗ੍ਹਾ ਨਿਸ਼ਾਨੀ ਲਾ ਦਿਓ, ਉਹ ਜਗ੍ਹਾ ਠੀਕ ਹੈ ਵੀ ਚਲੋ ਹਾਲ ਦੀ ਘੜੀ, ਹਾਲਾਂਕਿ ਕੋਰਟ ਦਾ ਜਿੰਨਾ ਚਿਰ ਨਹੀਂ ਨਿਬੜਦਾ, ਮੇਰੇ ਖਿਆਲ 'ਚ ਵੇਟ ਕਰਨੀ ਚਾਹੀਦੀ ਸੀ ਸਭ ਨੂੰ, ਪਰ ਚਲੋ ਫਿਰ ਵੀ ਤੁਸੀਂ ਅੱਜ ਮੰਨ ਲਓ।
ਇਹ ਤਾਂ ਡਿਪਾਰਟਮੈਂਟ 'ਚ ਚੱਲਦਾ ਆ ਰਿਹਾ ਵਾ।
ਮਤਲਬ ਵੇਖੋ, ਤਰੀਕ ਤਾਂ 13 ਅਗਸਤ ਹੈ, ਅੱਜ ਆਪਾਂ ਮਤਲਬ 14 ਜੂਨ ਨੂੰ ਤੁਸੀਂ 2024 ਚ ਆਏ ਹੋ, ਤਰੀਕ ਤਾਂ ਹਜੇ 2 ਮਹੀਨੇ ਲਗਭਗ ਪਏ ਨੇ ਨਾ ਉਹਦੇ 'ਚ। ਹਾਂ, ਠੀਕ ਹੈ, ਉਹਦੇ ਵਿੱਚ ਕੁਝ ਵੀ ਹੋਏਗਾ, ਅਸੀਂ ਉਹਨੂੰ ਤਾਂ ਕੋਰਟ ਦੇ ਤਾਂ ਹੁਕਮ ਨੂੰ ਅਸੀਂ ਕੋਈ ਵੀ ਉਹ ਨਹੀਂ ਕਰ ਸਕਦੇ ਨਾ। ਮੈਡਮ, ਜਿਹੜੀ 13 ਤਰੀਕ ਤੇ ਜੋ ਹੋਏਗਾ, ਅਸੀਂ ਤਿਆਰ ਹਾਂ। ਅਸੀਂ ਤਾਂ ਹੁਣ ਆਖਰ ਨੂੰ ਸਾਡੇ ਜਿਹੜੇ ਕੋਰਟ ਦੇ ਵਿੱਚ ਡਿਸੀਜਨ ਹੋਏਗਾ, ਜਿਵੇਂ ਵੀ ਬਣੇਗਾ। ਦੂਜਾ ਕੋਈ ਨਿਸ਼ਾਨਦੇਹੀ ਨਹੀਂ ਸੀਗੀ, ਠੀਕ ਹੈ, ਮਤਲਬ ਉਹ ਅਗਲੇ ਦਾ ਹੱਕ ਹੈ, ਉਹ ਖਾਲ ਮੰਗੇ, ਪਾਣੀ ਮੰਗ ਸਕਦਾ ਹੈ, ਮੰਗਿਆ ਉਹਨੇ। ਜਿਵੇਂ ਪ੍ਰੋਸੀਡਿੰਗ ਹੋਈ ਹੈ, ਤੁਸੀਂ ਵੀ ਉਹ ਬਹੁਤ ਬਾਇਸ ਹੋਈ ਹੈ, ਬਹੁਤ ਪੋਲੀਟੀਕਲ ਇੰਟਰਫੇਰੈਂਸ ਇਹਦੇ ਵਿੱਚ ਸੀ ਤੇ ਉਹਦੇ ਵਿੱਚ ਨਾ ਤਾਂ ਕੋਈ ਵੀ ਅੱਜ ਤੱਕ ਵੀ ਕੋਈ ਵੀ ਨਿਸ਼ਾਨਦੇਹੀ ਨਹੀਂ ਹੋਈ। ਦੇ ਬੇਟੇ ਨੇ ਦੋ, ਮੇਰੀ ਮਦਰ ਹੈ ਤੇ ਤਾਇਆ ਜੀ ਦੇ ਬੇਟੇ ਨੇ, ਅਸੀਂ ਸਾਰੇ ਮੁਸ਼ਤਰਕੇ ਖਾਤੇ 'ਚ ਬਰਾਬਰ ਦੇ ਹਿੱਸੇਦਾਰ ਹਾਂ। ਉਹਦੇ ਵਿੱਚ ਚਾਚਾ ਜੀ ਦੇ ਬੇਟੇ ਦੇ ਨਾਂ, ਇਕਬਾਲ ਸਿੰਘ ਦੇ ਨਾਂ ਕੰਪਨ ਕੀਤਾ ਹੋਇਆ, ਕਿਉਂਕਿ ਸਾਡੀ ਕਾਫੀ ਪੈਲੀ ਹੈ, 16 ਕਿੱਲੇ ਇੱਥੇ ਆ, ਇਸ ਤੋਂ ਬਿਨਾਂ ਸਾਡੀ 70-80 ਕਿੱਲੇ ਇੱਕ ਥਾਂ ਤੇ ਇਕੱਠੀ ਹੈ, 15 ਕਿੱਲੇ ਕਿਤੇ ਆ, 10 ਕਿਤੇ ਆ, 11 ਕਿਤੇ ਆ, 9 ਕਿਤੇ ਆ। ਉਹਦੇ ਵਿੱਚ ਅਸੀਂ ਆਪਸ 'ਚ ਜਿਹੜੀ ਵੰਡ ਕੀਤੀ ਹੋਈ ਹੈ, ਉਹਦੇ 'ਚ ਉਹਦਾ ਤਾਂ ਇੱਥੇ ਸ਼ੇਅਰ ਹੈ ਹੀ ਨਹੀਂ ਜਿਹਦੇ ਨਾਂ ਤੇ ਕੰਪਨਸੇਸ਼ਨ ਬਣਾਇਆ ਗਿਆ। ਦੂਜਾ, ਅਸੀਂ ਕੰਪਨਸੇਸ਼ਨ ਵਾਰੀ ਵੀ ਸਾਨੂੰ ਸੁਣਿਆ ਨਹੀਂ ਗਿਆ, ਉਹਦਾ ਵੀ ਜੇ ਕੋਈ ਤੁਹਾਡੇ ਕੋਲ ਹੈ, ਐਟਲੀਸਟ ਉਹਦਾ ਡਿਪਾਰਟਮੈਂਟ ਦਾ ਰੂਲ ਹੈ ਨਾ, ਕੰਪਨਸੇਸ਼ਨ ਵਾਰੀ ਸਾਨੂੰ ਬਿਲਕੁਲ ਕਿਸੇ ਨੂੰ ਨਹੀਂ ਸੁਣਿਆ।
ਉਹਨਾਂ ਨੇ ਫੈਸਲਾ ਦਿੱਤਾ ਐਕਸੀਅਨ ਸਾਹਿਬ ਨੇ।
ਅਸੀਂ ਉਸ ਤੋਂ ਬਾਅਦ ਡੀਸੀ ਸੰਗਰੂਰ ਕੋਲ ਉਹਦੀ ਐਪਲੀਕੇਸ਼ਨ ਲਾਈ ਹੈ।
ਪੇਮੈਂਟ ਬਣਾਈ ਹੈ ਇਹਦੀ।
ਇਲੈਕਸ਼ਨ ਦਾ ਕਰਕੇ ਉਹਨਾਂ ਸਾਨੂੰ ਕਿਹਾ ਸੀ ਵੀ ਅਸੀਂ ਵੀ ਉਦੋਂ ਪਿੱਛੇ, ਹੁਣ ਤੁਹਾਨੂੰ ਪਤਾ ਹੀ ਇਲੈਕਸ਼ਨ ਦਾ ਕਰਕੇ ਉਹਨਾਂ ਕਿਹਾ ਸੀ ਅਸੀਂ ਇਸ ਤੋਂ ਬਾਅਦ ਇਹਨੂੰ ਮੇਬੀ ਤੁਹਾਡੇ ਕੋਲ ਸੁਣਨਗੇ ਉਹ ਇਹਨੂੰ ਕੰਪਨਸੇਸ਼ਨ ਨੂੰ। ਜਿਹੜਾ ਤੁਹਾਡਾ 18 ਕਲੈਕਟਰ ਨੂੰ ਵਿੱਚ ਕੰਪਨਸੇਸ਼ਨ ਦੇ ਵਿੱਚ ਅਪੀਲ ਕਲੈਕਟਰ ਦੇ ਪੈਂਦੀ ਹੈ। ਅਸੀਂ ਕਲੈਕਟਰ ਸਾਹਿਬ ਦੇ ਉੱਥੇ ਪਾਈ ਹੋਈ ਹੈ, ਡੀਸੀ ਸਾਹਿਬ ਦੇ, ਪਰ ਉਹਨਾਂ ਦਾ ਕਹਿਣਾ ਸੀ ਮੇਬੀ ਕੁਛ ਪਾਵਰਾਂ ਜਿਹੜੀਆਂ ਨੇ ਪੰਜਾਬ ਸਰਕਾਰ ਨੇ ਇਹ ਚੇਂਜ ਕੀਤੀਆਂ ਨੇ, ਸ਼ਾਇਦ ਤੁਹਾਡੇ ਡਿਪਾਰਟਮੈਂਟ ਕੋਲ ਨੇ ਕਿਸੇ ਕੋਲ। ਅਸੀਂ ਉੱਥੇ ਤਾਂ ਚਲੋ ਪਾਈ ਹੋਈ ਹੈ, ਪਰ ਉਹਨਾਂ ਦਾ ਇਹ ਕਹਿਣਾ ਸੀ, ਹਾਲਾਂਕਿ ਉਹ ਅਸੀਂ ਰਿਸੀਵ ਕਰਾ ਚੁੱਕੇ ਹਾਂ, ਉਹ ਪਾ ਚੁੱਕੇ ਹਾਂ ਅਸੀਂ। ਹਾਂ ਜੀ, ਉਦੋਂ ਅੱਗੇ ਜ਼ਰੂਰਤ ਹੈ, ਅਸੀਂ ਤੁਹਾਡੇ ਡਿਪਾਰਟਮੈਂਟ 'ਚ ਹੋਏਗੀ, ਉਹ ਉੱਥੋਂ ਇੱਥੇ ਆ ਜਾਏਗੀ। ਉਹ ਵੀ ਅਸੀਂ ਉਹਦਾ ਉਹ ਵੀ ਅਸੀਂ ਪਾਈ ਹੋਈ ਹੈ, ਨਹੀਂ ਵੀ ਅਸੀਂ ਉਹਨੂੰ
ਚਲੋ, ਉਹ ਤਾਂ ਕੋਰਟ ਦੇ ਵਿੱਚ ਚਲੇ ਗਿਆ ਜੀ, ਸਾਰਾ ਮੈਟਰ ਨਾ ਕੋਰਟ ਦੇ ਵਿੱਚ ਚਲੇ ਗਿਆ।
ਜਿਹੜੀ ਇੱਥੇ ਜੀਓਗ੍ਰਾਫੀਕਲ ਕੰਡੀਸ਼ਨ ਸੀ, ਜੇ ਇਹ ਨਿਸ਼ਾਨਦੇਹੀ ਲਈ ਜਾਂਦੀ ਤਾਂ ਕੰਡੀਸ਼ਨ ਇੱਥੇ ਸਾਰੀ ਨੂੰ ਡਿਪਾਰਟਮੈਂਟ ਨੋਟਿਸ ਕਰਦਾ।
ਮੈਂ ਪਿੰਡ ਮੰਡਵੀ, ਜਿਹੜਾ ਜੀ ਇਹ ਮੋਗਾ ਨੰਬਰ ਹੈ ਜੀ, ਇੱਥੋਂ ਜੀ 700 ਕਿੱਲਿਆਂ ਨੂੰ ਪਾਣੀ ਲੱਗਦਾ ਸੀ ਪਹਿਲਾਂ ਜੀ। ਤੇ ਹੁਣ ਇਹ ਜਿਹੜੇ ਜ਼ਿਮੀਂਦਾਰ ਮੋਟੇ ਘਰ ਨੇ, ਇਹਨੇ ਧੱਕੇ ਨਾਲ ਆਪਣਾ ਸਾਡਾ ਪਾਣੀ ਸਾਰਾ ਕਟਾ ਕੇ ਆਪਣੇ 250-300 ਕਿੱਲੇ ਨੂੰ ਲਾ ਰਹੇ ਨੇ ਪਾਣੀ। ਪਾਣੀ 700 ਕਿੱਲੇ।
ਤੁਹਾਡੇ ਵੱਲੋਂ ਕੋਈ ਕਾਰਵਾਈ ਕੀਤੀ ਗਈ ਹੈ?
ਕਾਰਵਾਈ ਤਾਂ ਫਿਰ ਕੇਸ ਜਿੱਤੇ ਨੇ ਤਿੰਨ ਜੀ। ਦੋ ਕੇਸ ਤਾਂ ਅਸੀਂ ਪਟਿਆਲੇ ਜਿੱਤੇ ਨੇ, ਇੱਕ ਚੰਡੀਗੜ੍ਹ ਤੋਂ ਜਿੱਤਿਆ, ਤਿੰਨ ਕੇਸ ਜਿੱਤੇ ਹੋਏ ਨੇ। ਅੱਛਾ, ਜਿਹੜਾ ਇਹ ਜਿੱਥੋਂ ਪਾਣੀ ਮਿਲਣਾ ਸਾਨੂੰ, ਉਸ ਜ਼ਮੀਨ ਦੇ ਵੀ ਅਸੀਂ ਪੈਸੇ ਭਰਤੇ ਨੇ। ਉਹਦੇ ਧੱਕਾਸ਼ਾਹੀ ਕਰ ਰਹੇ ਨੇ ਪਾਣੀ ਦੇਣ ਦੇ ਨਾਲ ਵੀ ਸਾਡਾ ਪਾਣੀ ਘਟੂਗਾ। ਇਹ ਚੱਕਰ, ਹੋਰ ਕੋਈ ਚੱਕਰ ਨਹੀਂ। ਇਹ ਕੋਠਾ ਜੀ ਇਹਨਾਂ ਨੇ ਕੋਈ ਹੁਣ 10 ਦਿਨ ਤੋਂ ਪਾਇਆ ਹੈ। ਜਿਹੜੀ ਪਾਈਪਲਾਈਨ ਹੈ ਨਜ਼ੂਲ ਜ਼ਮੀਨ ਤੋਂ, ਇਹ 31 ਕਰਮ ਦਾ ਫਰਕ ਹੈ ਇਹਦਾ, ਜਿਹੜਾ ਪਾਈਪਲਾਈਨ ਨੂੰ ਦੱਬਣ ਦੇ ਰਹੇ। ਇਹੀ ਚੱਕਰ ਹੈ ਜੀ, ਹੋਰ ਤਾਂ ਹੈ ਨਹੀਂ।
ਨਹੀਂ, ਪਾਈਪਲਾਈਨ ਕਿਉਂ ਨਹੀਂ ਦੱਬਣ ਦੇ ਰਹੇ?
ਉਹ ਧੱਕਾਸ਼ਾਹੀ ਕਰ ਰਹੇ ਨੇ ਜੀ, ਧੱਕਾਸ਼ਾਹੀ ਕਰ ਰਹੇ ਨੇ ਵੀ ਅੱਗੇ ਅਸੀਂ ਪਾਣੀ ਜਾਣ ਨਹੀਂ ਦੇਣਾ, ਵੀ ਸਾਡੇ ਕੋਲ ਪਾਣੀ ਆਪਣੇ ਪੂਰਾ ਪੂਰਾ ਪਾਣੀ ਹੈ।
ਸਿੰਘ ਹੈ ਜੀ, ਮੇਰਾ ਪਿੰਡ ਮੰਡਵੀ ਹੈ ਜੀ। ਤੇ ਜੋ ਇਹ ਰੌਲਾ ਚੱਲ ਰਿਹਾ ਜੀ, ਇਹ ਤਕਰੀਬਨ 729 ਕਿੱਲਿਆਂ ਦਾ ਪਾਣੀ ਹੈ ਜੀ, ਜਿਹ ਤੋਂ ਤਕਰੀਬਨ 250-300 ਕਿੱਲਾ ਮਤਲਬ ਵਰਤ ਰਿਹਾ ਪਾਣੀ ਨੂੰ, ਜਿਨ੍ਹਾਂ ਨਾਲ ਰੌਲਾ ਹੈਗਾ ਜੀ। ਤੇ ਅਸੀਂ ਵੀ ਮਤਲਬ ਪਿਛਲੇ ਕਾਫੀ ਲੰਮੇ ਸਮੇਂ ਤੋਂ ਮਤਲਬ ਜੂਝਦੇ ਆ ਰਹੇ ਹਾਂ ਪਾਣੀ ਲੈਣ ਦੀ ਵਾਸਤੇ ਜੀ। ਮੈਨੂੰ ਤਾਂ ਮੇਰੀ ਸੁਰਤ ਤੋਂ ਪਹਿਲਾਂ ਦਾ ਵੀ ਮਤਲਬ ਇਹ ਹੈ ਜੀ ਵੀ ਸਾਡਾ ਪਾਣੀ ਹੁੰਦਾ ਸੀ, ਸਾਡਾ ਪਾਣੀ ਹੁੰਦਾ ਸੀ। ਇਹ ਸਾਡੇ ਪ੍ਰਧਾਨ ਜੀ ਹੈ, ਚਲੋ ਇਹਨਾਂ ਨੇ ਮਤਲਬ ਇਹ ਕਦਮ ਉਠਾਇਆ ਵੀ ਅਸੀਂ ਆਪਣਾ ਹੱਕ ਲੈਣਾ ਜੀ। ਤੇ ਕਾਫੀ ਚਿਰ ਹੋ ਗਿਆ ਮਤਲਬ ਇਹ ਸਿਸਟਮ ਨੂੰ ਚੱਲਦਿਆਂ ਨੂੰ, ਕਦੇ ਕਿੱਧਰੋਂ ਸਟੇ ਲੈ ਲੈਂਦੇ ਆ ਜੀ, ਕਦੇ ਕਿੱਧਰੋਂ ਸਟੇ ਲੈ ਲੈਂਦੇ ਆ ਜੀ। ਤੇ ਹੁਣ ਚਲੋ ਪ੍ਰਸ਼ਾਸਨ ਦਾ ਅਸੀਂ ਧੰਨਵਾਦ ਕਰਦੇ ਹਾਂ ਕਿ ਉਰੇ ਤੱਕ ਗੱਲ ਪਹੁੰਚੀ ਜੀ।
45 ਕਿੱਲੇ ਜਿਤਨੇ ਪਏ
40-41 ਕਿੱਲਿਆਂ ਦਾ ਸਾਡਾ ਮੰਨ ਲਾ ਜਿਹੜਾ ਇਹ ਨਜ਼ੂਲ ਦਾ ਪਾਣੀ ਹੈ ਜੀ, ਨਜ਼ੂਲ ਸੋਸਾਇਟੀ ਦਾ। ਤੇ ਹੁਣ ਇਹ ਮੰਨ ਲਾ ਇਹ ਸਾਡਾ, ਅਸੀਂ ਆਪਣਾ ਹੱਕ ਮੰਗਦੇ ਸੀ। ਹਲੇ ਹੁਣ ਵੀ ਮੰਨ ਲਾ ਹੁਣ ਇਹ 15-20 ਦਿਨ ਹੋ ਗਏ ਵੋਟਾਂ ਤੋਂ ਮੰਨ ਲਾ 5-7 ਦਿਨ ਪਹਿਲਾਂ ਇਹ ਆਪਣਾ ਕੋਠਾ ਪਾ ਕੇ ਮਤਲਬ ਸਾਡੇ ਪਾਣੀ ਨੂੰ ਰੋਕ ਰਹੇ ਆ ਜੀ।
ਬਿਲਕੁਲ ਬੰਜਰ ਪਈ ਹੈ ਜ਼ਮੀਨ।
ਬਿਲਕੁਲ ਜ਼ਮੀਨ ਹੈ, ਅਸੀਂ ਤਾਂ ਮੰਨ ਲਾ ਹੁਣ ਇਹਦੇ ਸਹਾਰੇ ਹੀ ਆ ਜੀ, ਜਿਹੜੀ ਜ਼ਮੀਨ ਹੈ ਸਾਡੇ ਕੋਲ ਜਿੰਨੀ ਵੀ ਹੈ, ਇਹ ਤੋਂ ਰੋਟੀ ਮਤਲਬ ਜਿੰਨਾ ਵੀ ਸਾਡਾ ਚੱਲਦਾ ਹੈ, ਇਸ ਤੋਂ ਹੀ ਚੱਲਦਾ ਜੀ। ਧੰਨਵਾਦ ਜੀ।